ਕੌਫੀ ਤਿਆਰ ਹੋ ਗਈ ਆ। ਮਿੱਠਾ ਪਾਇਆ ਵਿਚ ਕਿ ਨਹੀਂ? ਨਹੀਂ, ਥੋੜ੍ਹਾ ਜੇਹਾ ਤਾਂ ਪਾ ਦੇਣਾ ਸੀ। ਅੱਛਾ, ਗੁੜ, ਠੀਕ ਆ। ਚਲੋ ਕੌਫੀ ਪੀ ਕੇ ਥੋੜ੍ਹਾ ਤੇਜ਼ ਹੁੰਨੇ, ਫੇਰ ਜਾਨੇ, ਦਿਖਾਉਨੇ ਤੁਹਾਨੂੰ ਵਲੌਗ। ਉਹ ਆ ਗਈ ਨਮਕੀਨ ਲੈ ਕੇ ਕੁੜੀ। ਕੀ ਚੱਕੀ ਫਿਰਦੀ ਆ?
ਭੁਜੀਆ ਖਾਣਾ?
ਜੋ ਮਰਜ਼ੀ ਲੈ ਆ। ਲੈ ਆ, ਲੈ ਆ। ਵਾ ਤੇ ਤੁਹਾਡੇ ਵੱਲ ਕੀ ਕਹਿੰਦੇ ਇਹਨੂੰ? ਚੰਦਰ ਕਲਾ ਹਨਾ? ਸਾਡੇ ਕਹਿੰਦੇ ਇਹਨੂੰ ਬਾਲੂ ਸ਼ਾਹੀਆਂ। ਠੀਕ ਆ। ਮੈਂ ਕਿਹਾ ਯਾਰ ਮਿੱਠਾ ਤਾਂ ਘੱਟ ਆ ਇਹ ਚ।
ਸਿਹਤਾਂ ਖਰਾਬ ਹੁੰਦੀਆਂ ਨੇਂ।
ਮਿੱਠਾ ਲੈ ਕੇ ਆਓ।
ਕੈਮਰਾ ਹੁਣ ਮੈਂ ਬੋਲਾਂਗੀ ਹੁਣ।
ਮਿੱਠਾ ਲੈ ਕੇ ਆ।
ਚੁੱਪ ਕਰਕੇ।
ਮਿੱਠਾ ਲੈ ਕੇ ਆਓ ਜੀ, ਮਿੱਠਾ ਲੈ ਆਓ। ਫਿੱਕੀ ਆ, ਜ਼ਿਆਦਾ ਹੀ ਫਿੱਕੀ ਆ ਥੋੜ੍ਹੀ। ਤਹਾਨੂੰ ਪੀਣ ਦੀ ਆਦਤ ਆ ਫਿੱਕੀ, ਅਸੀਂ ਥੋੜ੍ਹੀ ਮਿੱਠੀ ਪੀਨੇ ਆਂ ਯਾਰ। ਇੱਕ ਮਿੱਠਾ ਲੈ ਆਈ ਆ, ਹੈਂ?
ਮੈਂ ਆ ਵੀ ਨਹੀਂ ਪਾਉਣਾ।
ਲੈ, ਓਏ, ਇਹ ਤਾਂ ਥੋੜ੍ਹਾ ਜਿਹਾ ਹੀ ਆ। ਪਾ ਇਹਨੂੰ, ਉਹ ਪਾ ਦੇ ਸਾਰਾ ਹੀ। ਇੱਕ ਲੈ, ਇਹ ਵੱਡੀ ਡਾਕਟਰ ਬਣੀ ਫਿਰਦੀ ਐ, MBBS।
Sugar ਵੱਧ ਜਾਂਦੀ ਐ।
ਕੀ?
ਡੈਡੀ ਜੀ ਕਿੱਥੇ ਚਲੇ ਗਏ?
ਡੈਡੀ ਜੀ ਨਹਾਉਂਦੇ ਪਏ ਆ।
ਮੱਖੀ ਪੈ ਜਾਣੀ ਏ, ਚਾਹ ਪੀਓ ਪਹਿਲਾਂ।
ਪਹਿਲਾਂ ਚਮਚਾ ਤਾਂ ਲਿਆ ਦੂਜਾ।
ਯਾਰ ਆਹ
ਘੋਲਣਾ ਨਹੀਂ, ਮਿੱਠਾ ਘੋਲਣਾ।
ਆਹ ਤੁਸੀਂ ਇਹਦੇ ਨਾਲ ਘੋਲ ਕੇ ਤੇ ਇਹਨਾਂ ਖਾ ਲਓ।
ਬੜੇ ਸਿਆਣੇ ਕੰਮ ਕਰਦੀ ਪਈ ਆ।
ਆ ਫੜੋ।
ਹਾਂ, ਫੜੋ।
ਮੈਂ
ਵੱਡਾ ਨੁਕਸਾਨ ਹੋ ਗਿਆ।
ਕਾਹਦਾ?
ਚੂਹਾ ਗੱਡੀ 'ਚ ਵੜ ਗਿਆ।
ਲੈ ਤਾਂ
ਸਾਰਾ ਕੁਛ ਹੀ ਟੁੱਕਤਾ।
ਉਹ ਕਿੱਥੇ ਦੂਜੇ ਉਹ ਸੈੱਟ ਤੇ ਉਹਨੇ ਉਹ ਰਾਈਫਲ।
ਆਹ ਦੇਖੋ।
ਇਹਦੇ ਵਿੱਚ
ਡੱਬਾ ਵੀ ਟੁੱਕਤਾ, ਦੇਖ ਲਓ ਸਾਰਾ ਹੀ।
ਚੂਹਾ ਹੀ ਆ।
ਚੂਹੇ ਨੇ। ਆਹ ਦੇਖ ਲਓ ਕਿੰਨਾ ਕੁ, ਆਹ ਦੇ ਦੇਖੋ, ਨਾਂ ਕੀ ਆ, ਢੱਕਣ ਵੀ ਟੁੱਕ ਤੇ।
ਸਟਿੱਪਣੀ ਤੇ ਬੜੀ ਸੋਹਣੀ ਆ।
ਸਟਿੱਪਣੀ ਨੂੰ ਥੋੜ੍ਹੀ ਜਿਹੀ ਹੁੰਦਾ ਆ।
ਬੋਤਲ ਦੇ ਢੱਕਣ ਵੀ।
ਆਹ ਦੇ ਮੈਂ ਕਿੰਨਾ ਕੱਢਿਆ ਬਰੀਕ ਬਰੀਕ, ਆਹ ਦੇ, ਆਹ ਪੀਲਾ ਨੀਲਾ ਨੀਲਾ, ਆਹ ਦੇ।
ਆਹ ਨੀਲਾ ਨੀਲਾ, ਆਹ ਦੇਖੋ ਕਿੰਨਾ ਕੱਢਿਆ।
ਟੁੱਕਿਆ ਹੀ ਹੋਇਆ।
ਕੀ ਪ੍ਰਸ਼ਾਸਨ ਤੋਂ ਮੰਗ ਕਰਨੀ ਚਾਹੁੰਦੇ ਤੁਸੀਂ?
ਕਿ ਤੁਸੀਂ ਕੱਪੜੇ ਥੋੜ੍ਹੇ ਸਾਫ਼ ਕਰ ਲਓ।
ਦੇ ਲੱਭਦੇ ਆ ਵੀ ਹੈਗਾ ਕਿੱਦਾਂ, ਕਿੱਥੇ ਆ ਵਿੱਚ, ਨਹੀਂ ਤਾਂ ਇਹਨੇ ਬਹੁਤ ਨੁਕਸਾਨ ਕਰ ਦੇਣਾ। ਬਾਕੀ ਤਾਂ ਸਾਰੀ ਗੱਡੀ ਅਸੀਂ ਦੇਖ ਲਈ ਆ ਫੋਲ ਕੇ। ਆਹ ਦੇਖ ਕਿੱਦਾਂ ਖਿੱਲਰਿਆ ਹੋਇਆ ਬੋਤਲਾਂ ਦੇ ਢੱਕਣ, ਪਾਣੀ ਪੂਣੀ ਜੇ ਪਾਣੀ ਆ ਦੇਖ ਲਓ ਵਿੱਚ ਕਿੱਦਾਂ, ਪਾਣੀ ਦੀਆਂ ਇਹਨੇ ਬੋਤਲਾਂ ਟੁੱਕਤੀਆਂ। ਤੇ ਆਹ ਦੇਖ ਲਓ, ਆਹ ਵੀ ਚੋਣ ਡਈ ਬੋਤਲ ਅੰਦਰ, ਇਹ ਵੀ ਟੁੱਕਤੀ। ਬਾਕੀ ਸੀਟਾਂ ਸੂਟਾਂ ਦਾ ਬਚਾਅ ਹੋ ਗਿਆ ਹਜੇ, ਇਹ ਨਹੀਂ ਹੈ।
اک وار ایتھوں وی انجن وی ایہدا چیک کر لئیے، ایتھوں تاں نہیں ٹکیا کچھ انجن توں۔ ਇੰਜਣ ਤੱਕ ਤਾਂ ਹਜੇ ਤੱਕ ਤਾਂ ਠੀਕ ਆ, ਕੋਈ ਤਾਰ ਤੂਰ ਟੁੱਕੀ ਨਹੀਂ ਹੈਗੀ। ਪਾਣੀ ਵਾਲਾ ਵੀ ਠੀਕ ਆ, ਹਜੇ ਤਾਂ ਠੀਕ ਆ ਸਾਰਾ ਕੁਛ। ਬਾਕੀ ਦੇਖਦੇ ਨਿਕਲਿਆ ਕਿ ਨਹੀਂ ਨਿਕਲਿਆ, ਬਾਕੀ ਵਾਸ਼ ਕਰਾਉਨੇ ਗੱਡੀ ਅੱਜ। ਤੁਸੀਂ ਖਾਓ। ਗਰਮੀ ਆ ਇੱਧਰ।
ਮੇਥੀ ਵਾਲੀ ਪਕਾਈਏ ਰੋਟੀ?
ਰੋਟੀ ਖਾ ਲੈਨੇ ਮੇਥੀ ਵਾਲੀ, ਜੇਹੜੀ ਉਦਣ ਬਣਾਈ ਸੀ।
ਮੇਥੀ ਵਾਲੀ ਉਦਣ ਜਿੱਦਾਂ ਬਣਾਈ।
ਬਣਾ ਖਾ, ਮੱਕੀ ਵਾਲੀ?
ਮੱਕੀ ਵਾਲੀ।
ਖਾ ਲੈਨੇ।
ਗਰਮੀ ਆ ਅੱਜ ਨਾ, ਅਜੇ ਗਰਮੀ ਆ।
ਇੱਥੇ ਮੈਂ ਤਾਂ ਧੁੱਪ ਕਰਕੇ ਬੈਠੀ, ਮੇਰੇ ਗੋਡੇ ਬਹੁਤ ਦੁਖਦੇ। ਰਾਤੀਂ ਸਾਰੀ ਰਾਤ ਪੁੱਛ ਲੈ ਡੈਡੀ ਤੇਰੇ ਨੂੰ, ਮੈਂ ਸੁੱਤੀ ਨਹੀਂ।
ਕੀ ਹੋਇਆ?
ਮੇਰੇ ਕੋਲ ਸਪਰੇਅ ਲੈ ਲੈਣੀ ਸੀ ਨਾ, ਉੱਪਰ ਸਪਰੇਅ ਪਈ ਸੀ ਡੈਡੀ ਜੀ।
ਤਲਿਆ ਬਿਲਕੁਲ ਬੰਦ ਕਰ ਦੇਣਾ ਹੁਣ।
ਕਹਿ ਦਿੰਨੇ ਆ ਪਰ ਹੁੰਦਾ ਨਹੀਂ।
ਨਹੀਂ, ਨਹੀਂ, ਹੁਣ ਨਹੀਂ ਗੱਲ ਕਰਨਾ।
ਹੁਣ ਕਰ ਦੇਣਾ ਬੰਦ।
ਵਾਲ ਸਹੀ ਕੱਟਿਓ ਐਨ। ਸੋਹਣਾ ਜਿਹਾ ਬਣਾ ਦੇ ਇਹਨੂੰ। ਹੈਂ? ਸੋਹਣਾ ਜਿਹਾ ਬਣਾ ਦੇ ਇਹਨੂੰ। ਕਹਿੰਦੀ ਆ ਦੇ, ਹੁਣ ਕੁੜੀਆਂ ਮਰੂਗੀਆਂ ਇੱਥੇ 10 11। ਹੈਨਾ? ਮਰ ਜੂਗੀਆਂ? ਕੌਣ? ਵੀਰਵਾਰ ਨੂੰ, ਵੀਰਵਾਰ ਹੈ ਅੱਜ?
ਹਾਂ।
ਜਾਣਾ ਫੇਰ ਉੱਥੇ ਬਾਬੇ ਦੇ? ਅੱਛਾ। ਐਦਾਂ ਕਰਦੇ ਫੇਰ ਹੁਣ। ਐਦਾਂ ਕਰਦੇ। ਓਏ ਹੋਏ। ਚੱਲ ਠੀਕ ਆ ਫੇਰ, ਮਿਲਦੇ ਆਂ। ਲਓ ਜੀ, ਜਿਹਨੇ ਨੁਕਸਾਨ ਕੀਤਾ ਸੀ ਚੂਹੇ ਨੇ, ਉਹ ਫੜ ਲਿਆ ਗਿਆ, ਵਿੱਚੇ ਮਰ ਗਿਆ ਠੰਡ ਦੇ ਕਰਕੇ। ਤੇ ਇਹਨੇ ਸਾਰਾ ਕੁਝ ਟੁੱਕਤਾ ਸੀ, ਰਾਤੀਂ ਹੀ ਪਿੰਜਰਾ ਲਾਤਾ ਸੀ, ਉਹਦੇ ਕਰਕੇ ਬਚਾਅ ਹੋ ਗਿਆ। ਤੇ ਬਹੁਤ ਵੱਡਾ ਆ ਉਦਾਂ, ਦੇਖੋ। ਤੇ ਇਹ ਵਿੱਚ ਹੀ ਮਰ ਗਿਆ ਪਿੰਜਰੇ ਦੇ ਰਾਤੋਂ ਰਾਤ ਹੀ ਆਪੇ ਹੀ। ਤੇ ਹੁਣ ਸਿੱਟ ਕੇ ਆਉਂਦੇ ਇਹਨੂੰ। ਇਹਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਵਿੱਚ, ਪਤਾ ਨਹੀਂ ਅਜੇ ਹੋਰ ਤਾਰਾਂ ਤੂਰਾਂ ਟੁੱਕ ਦੇਣੀਆਂ ਸੀ ਇਹਨੇ ਗੱਡੀ ਦੀਆਂ, ਬਚਾਅ ਹੋ ਗਿਆ ਪਰ। ਕਾਜਲ ਮਾਇਨਾ ਕਰਨ ਆਈ ਚੂਹੇ ਦਾ, ਹੁਣ ਹਾਏ ਹਾਏ ਕਰਦੀ ਆ। ਜੇ ਤੇਰੇ ਕੱਲ੍ਹ ਨੂੰ ਕੱਪੜੇ ਟੁੱਕ ਜਾਂਦਾ ਤਾਂ ਫੇਰ?
ਹਾਏ ਨੀ।
ਹਾਏ ਨੀ, ਆਪ ਹੀ ਮਰਿਆ ਉਹ ਠੰਡ ਨਾਲ, ਨਾ ਇਹਨੂੰ ਮਾਰਿਆ ਗਿਆ, ਮਾਰਿਆ ਨਹੀਂ ਗਿਆ, ਆਪ ਹੀ ਮਰਿਆ, ਕਿਉਂਕਿ ਸਾਡੀ ਗੱਡੀ ਦਾ ਨੁਕਸਾਨ ਬਹੁਤ ਕਰਤਾ ਇਹਨੇ ਕੱਲ੍ਹ, ਹਨਾ?
ਅਸੀਂ ਪਤਾ ਕੀ ਕੀਤਾ ਹੋਇਆ?
ਹਾਂ।
ਇਹਦੀ ਪੂਛਲ ਵਿੱਚ ਆ ਗਈ ਆ।
ਪੂਛ ਕਦੋਂ ਵਿੱਚ ਆ ਗਈ?
ਦੇਖੋ, ਉਹਦੀ ਟੇਲ ਟੁੱਟ ਗਈ ਹੋਈ ਹੈ।
ਆਹੋ।
ਦੇਖੋ, ਦੇਖੋ।
ਹੋਈ ਹੈ, ਹੋਈ ਹੈ।
ਹਾਂ, ਟੁੱਟ ਗਈ ਹੋਈ ਹੈ।
ਫੇਰ ਹੁਣ ਕੀ ਕੀਤਾ ਜਾਵੇ?
ਵਿਚਾਰੇ ਨੂੰ ਰੋਟੀ ਨਹੀਂ ਖਾਣ ਆਉਣਾ ਚਾਹੀਦਾ।
<laughs> ਅੱਛਾ, ਗੱਡੀ ਖਾ ਜਾਂਦਾ ਵਿੱਚੋਂ ਹਨਾ, ਰੋਟੀ ਨਹੀਂ ਖਾਣ ਆਉਣਾ ਚਾਹੀਦਾ ਸੀ। ਰੱਖ ਕੇ ਵੀ, ਲਾ ਕੇ ਵੀ ਤੂੰ ਹੀ ਗਈ ਰਾਤੀਂ।
ਪਰ ਅਸੀਂ ਮਾਰਨਾ ਥੋੜ੍ਹੀ ਸੀ ਉਹਨੂੰ।
ਅਸੀਂ ਮਾਰਨ ਦਾ ਸਾਡਾ ਹੈ ਹੀ ਨਹੀਂ ਸੀ ਕੋਈ ਵਿਚਾਰ। ਤਾਂ ਅਸੀਂ ਤਾਂ ਛੱਡ ਆਉਣਾ ਸੀ, ਉਹ ਤਾਂ ਆਪੇ ਹੀ ਠੰਡ ਨਾਲ ਮਰ ਗਿਆ ਫੇਰ। ਵਿੱਚ ਗੱਡੀ ਦੇ ਵੀ ਏਦਾਂ ਹੀ ਮਰਿਆ ਹੀ ਨਿਕਲਿਆ ਵਿੱਚੋਂ, ਪਤਾ ਨਹੀਂ ਕਿੱਦਾਂ।
ਉਹਦੀ ਆਤਮਾ ਨੂੰ ਸ਼ਾਂਤੀ ਦੇ।
ਚਲੋ, ਤੁਸੀਂ ਵੀ ਲਾਲ ਝੰਡੀ ਹੋਵੋ ਪਰੇ।
ਚਲੋ ਆਓ ਬੁਲਟ ਧੋਈਏ।
ਮੇਰੇ ਤੋਂ ਨਹੀਂ ਰੋ ਰੋ ਧੋ ਹੁੰਦਾ। ਹਾਂ, ਠੰਡ ਪਤਾ ਕਿੰਨੀ ਅੱਜ, ਮੌਸਮ ਬਹੁਤ ਖਰਾਬ ਆ, ਬੱਦਲ ਹੋਇਆ ਪਿਆ ਆ, ਧੁੰਦ ਪਈ ਹੋਈ ਅੱਜ ਪੂਰੀ ਤੇ ਠੰਡ ਬਹੁਤ ਆ। ਹੈਂ?
ਲਾਈਟਾਂ ਤਾਂ ਹੀ ਨਹੀਂ ਚੱਲਦੀਆਂ।
ਕਿਹਦੀਆਂ?
ਬੁਲਟ ਦੀਆਂ।
ਕਿੱਦਾਂ ਨਹੀਂ? ਕਿਉਂ ਨਹੀਂ? ਰੋਜ਼ ਧੋਨੇ ਆ ਹੁਣ ਮਾੜਾ। ਮੇਰੀ ਗੱਲ ਸੁਣ।
ਸੁਣਾਓ।
ਇਹਦਾ ਕਿਉਂ ਰੰਗ ਖਰਾਬ ਕਰਨਾ ਬੁਲਟ ਦਾ?
ਨਹੀਂ, ਰੰਗ ਕਿਹਨੇ ਕਿਹਾ ਤੁਹਾਨੂੰ ਰੰਗ ਖਰਾਬ?
ਰੰਗ ਖਰਾਬ ਹੋ ਜਾਣਾ, ਬਾਰ-ਬਾਰ ਧੋਈ ਜਾਣਾ, ਧੋਈ ਜਾਣਾ। ਨਹੀਂ ਚਲਾਉਣਾ, ਕਿੱਥੇ ਜਾਣਾ, ਕਿੱਥੇ ਆ? ਤੇ ਬਾਹਰ ਬੰਦ ਆ ਪੰਜਾਬ ਅੱਜ, ਸਾਰਾ ਪੰਜਾਬ ਬੰਦ ਆ।
ਅਸੀਂ ਇਕੱਲੇ ਹੋਵਾਂਗੇ, ਕਿੰਨਾ ਫਾਇਦਾ ਹੋਣਾ ਬੁਲਟ ਚਲਾਉਣ ਦਾ।
ਮੈਂ ਕਿਹਾ ਵੀ ਪੰਜਾਬ ਬੰਦ ਆ ਅੱਜ, ਜੇ ਤੇ ਉੱਥੇ ਰੋਕ ਲਿਆ ਕਿਸੇ ਨੇ ਫੇਰ?
ਕੋਈ ਹੋਣਾ ਹੀ ਨਹੀਂ, ਸਾਰਾ ਤੇ ਬੰਦ ਆ।
ਬੈਠੇ ਉੱਥੇ, ਜੇ ਉਹਨਾਂ ਨੇ ਘੇਰ ਲਿਆ ਆਪਾਂ ਨੂੰ ਫੇਰ?
ਤੁਸੀਂ ਆਪੇ ਕਿਹਾ ਬੰਦ, ਬੰਦ ਮਤਲਬ ਸਾਰੇ ਬੰਦ, ਸਿਰਫ ਅਸੀਂ ਹੋਵਾਂਗੇ।
ਓਦਾਂ ਮਾੜਾ ਮਾੜਾ ਕੱਪੜਾ ਫੇਰ ਦਿੰਨੇ ਆ ਹਨਾ।
ਕੱਪੜਾ ਵੀ।
ਆ ਲੈ, ਤੂੰ ਇੱਥੇ ਬਣਾ ਲਾ। ਖਾਣੀ ਕਿੱਦਾਂ?
ਜੀਜੂ।
ਬਸ ਠੀਕ ਠਾਕ।
ਲੇਟ ਹੋ ਗਏ।
CID, CID, ਤੂੰ ਤਾਂ ਲੇਟ ਆਈ ਐ, ਲੇਟ ਆਈ ਐ। ਲੈ, ਹੱਸੀ ਜਾਂਦੀ। ਮੈਂ ਕਿਹਾ ਲੇਟ ਆਈ, ਹੱਸੀ ਜਾਂਦੀ। ਆਹੋ। ਇਹ ਕੀ ਲਿਆਂਦਾ?
ਤੇਰੇ ਵਾਸਤੇ ਗਿਫਟ ਲਿਆਂਦੇ ਕਾਈ।
ਦੇ ਦੇ। ਭਾਬੀ ਹੋਰੀ ਨਹੀਂ ਆਏ? ਇਕੱਠੇ ਆਣਾ ਸੀ ਨਾ, ਇਕੱਲੇ ਆ ਗਏ ਉਹ। ਆ ਜਾਓ, ਬੈਠ ਜਾਓ। ਮੰਮੀ ਆ ਜਾਓ ਤੁਸੀਂ ਵੀ। ਵਿੱਕੀ ਪਾ। ਯਾਰ, ਲੋ ਬਈ, CID, CID ਦਾ ਮੂੰਹ।
ਆ ਜਾਓ, ਖਾ ਲਓ।
ਹੋਰ ਵੀ ਕੁਛ?
ਆ ਜਾਓ, ਆ ਜਾਓ, ਆਨੇ। ਆ ਗਏ, ਆ ਗਏ। ਤੁਸੀਂ ਆ ਜਾਓ। ਤੁਸੀਂ।
ਲੈ ਲਓ ਮੰਮੀ, ਹੋਰ ਕੁਛ ਹੈਂ?
ਵਿਆਹ ਜਿੱਦਾਂ ਕਰਦੇ ਨਾ, ਫੋਟੋਗ੍ਰਾਫਰ ਮੂੰਹ ਦੇ ਉੱਤੇ ਕੈਮਰਾ ਮਾਰ।
ਮੂੰਹ ਦੇ, ਆਹੋ, ਏਦਾਂ ਹੀ ਕਰਦੇ ਨੇ। ਤੁਸੀਂ ਵੀ ਲੈ ਲਓ ਕੁਛ, ਖਾਲੀ ਪਲੇਟ ਆ।
ਮੈਂ ਖਾ ਲਿਆ।
ਕੀ? ਚੱਲ ਫੇਰ ਤੈਨੂੰ ਦੁਬਾਰਾ ਪਾ ਕੇ ਦਿੰਨੇ ਪਲੇਟ 'ਚ। ਨਹੀਂ, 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 ਤੂੰ ਕਹਿੰਦਾ ਨਹੀਂ ਖਾਧਾ, ਹੁਣ ਹੋਰ ਪਾ ਦਿੰਨੇ ਆ।
ਸੁੱਚਾ ਜੀਜੂ ਖਾ ਲਓ।
ਕੀ?
ਪਨੀਰ।
ਨਹੀਂ, ਮੈਂ ਨਹੀਂ ਖਾਣਾ ਹੋਰ।
ਵਿੱਕੀ ਪਾ ਪਨੀਰ। ਮਾਸੀ ਜੀ, ਤੁਸੀਂ ਪਨੀਰ ਨਹੀਂ ਖਾਧਾ?
ਇੱਧਰ ਸਪਨਾ ਆ ਗਈ ਆ, ਦੇਖਦੀ ਹੁਣ ਕੀ ਹੈ। ਕੜਛ ਹੈ, ਕੜਛਾ ਆ।
ਕੜਛਾ ਹੈ ਜੀਜੂ।
ਇਹ ਕੀ ਬਣਦਾ ਪਿਆ ਕਾਜਲ?
ਮੈਂ ਨੀ ਦੱਸਣਾ।
ਮਸ਼ਰੂਮ।
ਚਲੋ ਆ ਜਾਓ।
ਮਸ਼ਰੂਮ, ਮਸ਼ਰੂਮ ਦੀ ਸਬਜ਼ੀ। ਚਲੋ ਸਪਨਾ, ਚਾਹ ਪੀਓ ਫਿਰ।
ਇਹ 2-3 ਦਿਨ ਬਿਠਾਉਣਾ ਸੀ ਗਾਉਣ, 2 ਦਿਨ ਆਉਂਦੀਆਂ ਰਹੀਆਂ ਗਾਉਣ।
ਸਿਰਾ ਓਪਨਿੰਗ। Welcome.
ਇਹ ਲਵਾਵਾਂਗੇ, ਮਿਸਤਰੀ ਸੱਦਣਾ ਪੈਣਾ।
ਹਾਂ।
ਉੱਪਰ ਆ ਜਾਊਗੀ ਉਹ।
ਕਾਇਲ ਦੀਦੀ।
ਕਮਰੇ 'ਚ।
ਕਾਇਲ ਦੀਦੀ, ਜੀਜੂ, ਕਿਵੇਂ ਦਾ ਲੱਗਾ?
ਜੇ ਉੱਥੇ ਲੱਗ ਗਈ ਨਾ ਲਾਈਟ।
ਲੈ ਸਪਨਾ, ਠੰਡ ਜ਼ਿਆਦਾ ਲੱਗਦੀ ਹੈ?
ਨਹੀਂ, ਠੀਕ ਆ, ਹੁਣ ਨਾਰਮਲ ਆ।
ਨਾਰਮਲ ਆ। ਖਾ ਫੇਰ ਰੋਟੀ ਫੇਰ, ਤੇਰੀ ਫੇਵਰੇਟ ਸਬਜ਼ੀ ਬਣੀ, ਫੇਵਰੇਟ। ਇੱਧਰ ਵਿਆਹ ਚੱਲਦਾ ਨਾਲ।
ਲੋਈਆਂ ਲੈਣੀਆਂ, ਪ੍ਰਭਾਤ ਫੇਰੀ ਤੇ ਚੱਲੇ ਬਾਅਦ ਚ।
ਪਾ ਪਾ ਡੈਡੀ ਜੀ ਨੂੰ ਸਾਰੀਆਂ ਸਬਜ਼ੀਆਂ। ਵਿੱਕੀ ਭਾਈ ਨੇ ਪਾ ਪਨੀਰ। ਸਾਡੇ ਇੱਧਰ ਜ਼ਿਆਦਾ ਪਨੀਰ ਚੱਲਦਾ ਵਾ। ਪਾ ਚੌਲ।
ਸੇਵਾ ਕਰੋ ਸਾਡੀ।
ਨਹੀਂ ਨਹੀਂ, ਅੱਛਾ, ਮੈਂ ਕਹਿੰਦੀ ਬਣਾਉਣੀ ਆ, ਤੁਸੀਂ ਸੇਵਾ ਕਰ। ਆ ਕਰਦੀ ਤਾਂ ਹੈ ਸੇਵਾ ਕਾਜਲ। ਉੱਥੇ ਥੋੜੀ ਪਾਉਣਾ ਸੀ ਚੌਲ, ਉੱਧਰ ਪਾਉਣੇ ਸੀ, ਉਹ ਉੱਧਰ ਪਾਉਣਾ ਸੀ ਯਾਰ ਕਾਜਲ।
ਭੁੱਲ ਗਿਆ, ਇਹਨੂੰ ਦੱਸਿਆ ਸੀ ਓਦਾਂ।
ਹੈਂ? ਹੁਣ ਉਹ ਡੈਡੀ ਜੀ ਦੀ ਸਲਾਹ ਤਾਂ ਇੱਧਰ
ਡੈਡੀ ਨੇ ਨਹੀਂ ਦਹੀਂ ਖਾਣਾ, ਮੈਨੂੰ ਪਤਾ ਨਾ।
ਹੈਂ?
ਚਲ ਕੋਈ ਨਹੀਂ, ਕੋਈ ਨੀ।
ਰੋਟੀ ਤੇ ਦੇ।
ਰੋਟੀ ਫੜਾਓ ਯਾਰ।
ਭਾਈ ਕਿੱਥੇ ਕਿਹਦੇ ਪਾਇਆ?
ਮੈਂ ਨਾ ਜੱਜ ਨੇ ਪਾਇਆ ਸੀ।
ਕੋਈ ਵੀ ਵਿੱਕੀ ਪੈਲਸ ਚ ਆਉਣ ਨੂੰ ਤਿਆਰ ਨਹੀਂ ਸੀ, ਹਜੇ ਇੰਨਾ ਹਨੇਰਾ ਹੋ ਗਿਆ ਸੀ।
ਉਹੀ ਗੱਲ ਹੈ।
ਤਾਂ ਅਸੀਂ ਇੱਕ ਇੱਕ ਦਿਨ ਦਾ ਨਾ ਇੱਕ ਇੱਕ ਪ੍ਰੋਗਰਾਮ ਰੱਖਿਆ ਹੋਇਆ ਵੀ ਥੱਕਣ।
ਮੂੰਗਫਲੀ ਚੱਲਦੀ ਪਈ। ਤੂੰ ਯਾਰ ਹੀਟਰ ਦੇ ਮੋਹਰੇ ਲੰਮੀ ਪਈ, ਸਾਰਿਆਂ ਨੂੰ ਹੀਟ ਹੋਣ ਤੋਂ ਰੋਕਣ ਡਈ ਆ।
ਮੈਨੂੰ ਆਪ ਨਹੀਂ ਆਂਦੀ ਪਈ।
ਸੇਕ ਆਉਂਦਾ ਨਹੀਂ?
ਘੱਟ ਹੀ ਆਂਦਾ।
ਹਾਂ ਹਾਂ, ਕਿਉਂ ਨਾ ਹੱਥ ਲਾਈ ਜਾ ਉਹਨੂੰ?
ਰੋਸ਼ੀ ਓਏ।
ਕਟਾਣੂ ਹੁੰਦੇ ਕਾਇਲ, ਕਟਾਣੂ।
ਆਹੋ।
ਅੱਖਾਂ ਸੋਹਣੀਆਂ ਇਹਦੀਆਂ।
ਇੱਕ ਲੈ ਹੀ ਆਓ ਤੁਸੀਂ।
ਰੱਖਣਾ ਚਾਹੀਦਾ।
ਰੱਖਣਾ, ਜਦੋਂ ਤੱਕ ਪਿਆਰ ਪੈਣਾ ਉਦੋਂ ਤੱਕ ਅਸੀਂ ਬਾਹਰ ਚੱਲ ਜਾਣਾ।
ਹਾਂ, ਫਿਰ ਉਹੀ ਗੱਲ ਹੈ, ਬਾਅਦ 'ਚ ਔਖਾ ਹੋ ਜਾਂਦਾ ਕਿੱਥੇ ਜਹਾਜ਼ ਕਰਨਾ।
ਹੋਰ ਕੀ।
ਭੇਜੀ ਸੀ ਨਾ 8 ਦਿਨ।
ਰੋਸ਼ੇ ਨੂੰ ਬਣਾਉਣਾ ਸੀ ਸਗੋਂ।
ਹਾਂ, ਲੈ ਆਵਾਂਗੀ ਲੋਹੜੀ।
ਲੈ ਆਉਣਾ, ਲੋਹੜੀ ਤੇ ਲੈ ਆਉਣਾ।
ਟਿਕਣ ਨਹੀਂ ਦੇਣਾ ਸਾਨੇ।
ਇਹਨੇ ਨੀ ਟਿਕਣ ਦੇਣਾ ਰੋਸ਼ੇ ਨੂੰ।
ਨਹੀਂ, ਲੋਹੜੀ ਤੇ ਲੈ ਆਉਣਾ ਹੁਣ।
ਉਹਨਾਂ ਦਾ ਪਿਆਰ ਹੋਏ ਨਾ।
ਨਹੀਂ, ਲੋਹੜੀ ਤੇ ਲੈ ਆਉਣਾ ਹੁਣ।
ਮੋਗੀ ਰੋਟੀ।
ਲੋਹੜੀ ਤੇ ਲਿਆਵਾਂਗੇ ਕੋਈ।
ਲੋਹੜੀ ਤੇ ਲੈ ਕੇ ਆਇਆ।
ਰੋਸਾ।
ਆਹ, ਰੋਕਸਾ ਨਹੀਂ।
ਕੋਈ।
ਇਹ ਇਹ ਕਾਜਲ, ਨਾਂ ਕੀ ਪਾਇਆ ਤੂੰ?
ਭੁੱਖ ਲੱਗੀ ਹਰੇ, ਖਾ ਲਈ।
ਰੋਸ਼ਾ।
ਨਹੀਂ।
ਬਸ ਹੈ ਨਹੀਂ ਆ ਹੁਣ ਤਾਂ।
ਹੈ ਨਹੀਂ।
ਉਹ ਕਹਿੰਦੀ ਮੈਨੂੰ ਖਾਜ ਹੁੰਦੀ, ਖਾਰਸ਼ ਕਰ ਦੋ।
ਨਾ, ਉਹ ਕੋਟ ਕਰੀ ਜਾਂਦੀ ਹੈਗੀ।
ਤੋੜਦੇ ਨਹੀਂ ਪਾਣਾ ਹਲੇ।
ਹਾਂ।
ਉਹ ਉੱਪਰ ਹਲਾਈ ਜਾਂਦੀ ਆ।
ਕੀ ਬਣਵਾਉਣੀ ਆ?
ਵੀਡੀਓ।
ਸਪਨਾ, ਆਹ ਕੋਟ ਲੈ ਕੇ ਨਹੀਂ ਗਈ ਸੀ ਤੂੰ ਮਨਾਲੀ? ਇਹ ਹੁਣ ਕੱਢਿਆ ਲੱਗਦਾ ਪੇਟੀ ਚੋਂ।
ਕੀ ਕਹਿੰਦੇ, ਬਲੂ ਕੋਟ ਕਿੱਥੇ ਆ?
ਉਹੀ ਘਰੇ ਉਹ ਆ ਗਿਆ।
ਉਹ ਸੀ, ਉਹ ਸੀ।
ਹਾਏ ਭਰਾ।
ਨਾ ਕਰ।
ਆਈ ਫਿੱਟੀ ਰੋਸ਼ੀ ਓਏ, ਨਾ ਮਾਰੀ ਨਾ, ਮਾਰੀ ਨਾ, ਮਾਰੀ ਨਾ।
ਬਣਦਾ ਭਾਜੀ, ਬਣਦਾ ਵਾ।
ਬਣਦਾ ਏ ਆ ਸਪਨਾ ਤੇਰਾ ਪਿਆਰ ਮਾੜਾ ਜਿਹਾ। ਨਾ ਨਾ, ਏਦਾਂ ਨਾ ਕਰਿਆ ਕਰ ਫਿਰ।
ਮੈਂ ਹਰ ਵਾਰੀ ਆਉਂਗੀ।
ਹਾਂ।
ਕੀ?
ਭਾਜੀ।
ਨਾ।
ਲੋਹੜੀ ਤੇ ਤੁਸੀਂ ਆਉਣਾ ਹੀ ਆ, ਐਵੇਂ ਨਾ।
ਨਾ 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 ਨਾ, ਲੈ ਬਸ।
ਲੈ ਲਿਆ ਆਪਾਂ।
ਅਸੀਂ ਵੀ ਲੈ ਲਏ।
ਨਹੀਂ ਨਹੀਂ, ਬਸ। ਨਹੀਂ ਨਹੀਂ ਡੈਡੀ, ਅਸੀਂ ਨੀ ਲੈਣੇ। ਨਹੀਂ ਡੈਡੀ, ਅਸੀਂ ਨਹੀਂ ਲੈਣੇ।
ਚਾਰਜਰ ਹੈ ਨਹੀਂ ਭੈਣ।
ਕੀ ਚਾਰਜਰ?
ਉਹ ਪਿਆ ਚਾਰਜਰ ਤੇਰਾ।
ਵਿੱਕੀ ਭਾ ਇਕੱਲੇ ਆਏ, ਨਾ ਭਾਬੀ ਲੈ ਕੇ ਆਏ ਤੇ ਨਾ
ਫੇਰ ਆਵਾਂਗੇ ਕੋਈ।
ਹੈਂ?
ਲੋਹੜੀ ਤੇ ਲੱਗ ਆਵਾਂਗੇ।
ਲੋਹੜੀ ਦੀ ਭਾਬੀ ਨੂੰ ਚੰਗਾ ਕਹੀ ਆ ਜਾਓ, ਲੋਹੜੀ ਤੋਂ ਬਾਅਦ ਹੀ ਆਣਾ ਹੀ ਇਹਨਾਂ ਨੇ।
ਕਦੋਂ ਆਓਗੇ? ਪਹਿਲਾਂ ਨਹੀਂ ਆਣਾ?
ਲੋਹੜੀ ਤਾਂ ਆਪਣੀ ਪਾਉਣੀ ਇਹਨਾਂ ਨੇ ਪੁੱਤਰ।
ਵਿੱਕੀ ਭਾਈ, ਤੁਸੀਂ ਵੀ ਪਾਉਣੀ ਆ ਲੋਹੜੀ?
ਹਾਂਜੀ ਹਾਂਜੀ।
ਅੱਛਾ ਜੀ।
ਲੋਹੜੀ ਪਾਵਾਂਗੇ, ਫਿਰ ਬਾਅਦ ਚ ਆਵਾਂਗੇ ਫੇਰ ਤੇਰੇ ਕੋਲ, ਕੋਈ ਗੱਲ ਨਹੀਂ।
ਠੀਕ ਹੈ।
ਆਣਗੇ, ਕੋਈ ਨਹੀਂ। ਜਦੋਂ ਮਰਜ਼ੀ ਆਓ ਕਾਕਾ।
ਜਦੋਂ ਮਰਜ਼ੀ।
ਹਾਂਜੀ, ਦੱਸਤਾ ਰਸਤਾ ਹੁਣ ਪਤਾ ਲੱਗ ਗਿਆ।
ਆਹੋ।
ਭੈਣ ਦਾ ਘਰ ਹੈ, ਜਦੋਂ ਮਰਜ਼ੀ ਆਓ ਹੈਂ।
ਪੀੜੀਆਂ ਗਲੀਆਂ।
ਚੰਗਾ ਭਾਜੀ।
ਪਰ ਹੁਣ ਤੁਸੀਂ ਮੰਨਦੇ ਹੀ ਨਹੀਂ ਹੋਏ ਹੈਗੇ।
ਚੰਗਾ ਕੁੜੀਏ।
ਦਾ ਮਾਮਲਾ ਹੈ। ਲੋਹੜੀ ਵੱਲੋਂ ਤੇ ਮਨਾ ਲਿਆ ਇਹ ਕਹਿੰਦੇ ਕੋਈ ਨਹੀਂ, ਚੱਲ ਜਿਓ।
Okay bye.
ਲੋਹੜੀ ਵੱਲੋਂ ਤੇ
ਕੱਲ ਆਇਓ।
ਹੂੰ।
ਬਾਏ, ਤੂੰ ਚੱਲ ਫਿਰ ਨਾਲ ਹੀ।
ਜੇ ਤੂੰ ਅੱਜ ਰਹਿ ਪਾ, ਜੇ ਤੂੰ ਨਾ ਰਹੀ, ਅਸੀਂ 3 ਦਿਨਾਂ ਬਾਅਦ ਆਉਣਾ।
ਘਰ ਦਾ ਕੰਮ ਹੈ ਨਾ।
ਨਹੀਂ।
ਕੋਈ ਨੀ, ਧੀ ਵਾਲਾ ਪਾਸਾ ਵੀ।
ਚਲੋ ਠੀਕ ਆ ਵਿੱਕੀ ਭਾਜੀ।
ਹੈਂ? ਹੈਂ? ਕਿੱਧਰ? ਇਹਨੇ ਨਹੀਂ ਜਾਣਾ। ਉਹ ਚੱਕ ਲਿਆ ਝੋਲਾ, ਚੱਕ ਲਿਆ ਝੋਲਾ। ਝੋਲਾ ਕਿੱਦਾਂ ਚੱਕ ਲਿਆ ਉਹਨੇ?
ਨੀਂਦ ਆਈ।
ਆਇਆ ਹੈ।
ਕੋਈ ਨਹੀਂ, ਆਉਂਗੀ।
ਉਹ ਮੈਂ ਤਾਂ ਕਹਿੰਦਾ ਰਹਿ ਲਾ।
ਲੋਹੜੀ ਤੇ ਪੱਕਾ ਰਹਿਣ ਆਉਂਗੀ ਮੈਂ, ਪੱਕਾ।
ਰਹਿ ਲਾ, ਰਹਿ ਲਾ।
ਮੈਨੂੰ ਪਤਾ ਵਾ ਤੇਰਾ।
ਕੋਈ ਨਹੀਂ, ਦੇਖ ਲੈਨੇ ਆ। ਹੁਣ ਛੁੱਟੀ ਗਈ ਆ ਤੈਨੂੰ?
ਆਉਂਗੀ। ਨਹੀਂ ਨਹੀਂ, ਮੈਂ ਜਾਣਾ।
ਕੱਲ ਨੂੰ ਛੁੱਟੀ ਆ।
ਤੇਰੀ ਤਾਂ ਭਰਾਵਾ ਚੱਲਦੀ ਆ ਉੱਥੇ, ਤੈਨੂੰ ਤਾਂ ਛੁੱਟੀਆਂ ਹੀ ਆ।
ਛੁੱਟੀਆਂ ਕਰ ਲੈਣੀ, ਮੈਡਮ ਤੇ ਆਪ ਡਰਦੀ
ਦੀਦੀ ਹੋਣੀ ਰਹਿਣਗੇ ਨਾ ਆਣ ਕੇ, ਫਿਰ ਮੈਂ ਉਦੋਂ ਛੁੱਟੀਆਂ ਕਰੂੰਗੀ ਨਾ ਰਹਿਣ।
ਠੀਕ ਆ, ਚਲੋ ਫੇਰ। ਦਾ ਚੱਕ ਲਏ ਸਪਨਾ ਨੇ ਇੰਨਾ ਸਮਾਨ ਲੈ ਕੇ। ਉਹ ਤਾਂ ਰਹਿਣ ਆਈ ਆ, ਪਰ ਉਹ ਕਹਿੰਦੀ ਮੈਨੂੰ ਜੇ ਕਹਿਣਗੇ ਰਹਿਣ ਨੂੰ ਫੇਰ ਮੈਂ ਰਹਿ ਪਊਂਗੀ, ਪਰ ਸਭ ਕਾਜਲ ਉਹਦਾ ਝੋਲਿਆਂ ਨੂੰ ਸਾਰਾ ਸਮਾਨ ਰਹਿਣ ਲਈ ਲੈ ਕੇ ਆਈ ਆ ਤੇ ਉਹ ਕਹਿੰਦੀ ਜੇ ਕਹਿਣਗੇ ਰਹਿ ਲੂਗੇ ਤੇ ਤਾਂ ਕਰਕੇ।
ਹਾਂ, ਜਿੰਦੇ ਰਹੋ, ਵੱਡੀ ਉਮਰ ਹੋਏ।
ਚੰਗਾ ਡੈਡੀ, ਓਕੇ, ਧਿਆਨ ਨਾਲ ਜਾਇਓ, ਹੌਲੀ ਹੌਲੀ, ਧੁੰਦ ਪਈ ਆ।
ਓਕੇ ਓਕੇ, ਬਾਏ, ਜਲਦੀ ਜਲਦੀ ਆਇਓ, ਆਪਾਂ ਵੇਟ ਕਰੂੰਗੇ।
Bye bye.
ਮਾਸੀ ਜੀ, ਜ਼ਿਆਦਾ ਕੱਪੜੇ ਲੈ ਕੇ ਆਇਓ ਹੁਣ।
ਹੈਂ?
ਜ਼ਿਆਦਾ ਕੱਪੜੇ ਲੈ ਕੇ ਆਇਓ।
ਲੈ ਕੇ ਉਹਦਾ ਵੀ ਆਈ ਆ।
ਲਵਾਰੀ ਨੂੰ ਰੇੜੇ ਲਾ ਲੈਣੇ ਆ, ਉਹ ਰੇੜ ਕੇ ਲੈ ਆਉਣੀ।
ਹਾਂ, ਧੁੰਦ ਪਈ ਅੱਜ ਉਦਾਂ। ਹੈਂ?
ਰੌਣਕ ਲੱਗੀ ਜੇ। ਤੁਸੀਂ ਵੀ ਨਾਲ ਹੀ ਆ ਜਾਓ ਬੱਚਿਆਂ।
ਕੋਈ ਨਹੀਂ, ਆ ਜਾਂਗੇ। ਉਹ ਐਵੇਂ ਹੀ ਉਹੀ ਆ, ਪੁਰਾਣੇ ਹੀ ਆ। ਬੈਗ ਤਾਂ ਲੈ ਕੇ ਆਈ ਸੀ। ਦੇਖਿਓ ਕਿਤੇ ਚੂਹਾ ਨਾ ਵਿੱਚ ਹੋਵੇ।
ਇਹਨਾਂ ਵਾਸਤੇ ਵੱਖਰੇ ਵੱਖਰੇ ਕੜਿੱਕੀਆਂ ਲਿਆ ਕੇ ਰੱਖਣੀਆਂ ਪੈਣੀਆਂ।
ਹਾਂ। ਹਾਂ।
ਬੋਲਦੇ ਜਾਲੀਆਂ ਰੱਖ ਹੀ ਛੱਡੋ ਘਰ। ਹਾਂ, ਹੁਣ ਨਾ।
ਬੂਫਰ ਅਜੇ ਕੱਢਿਆ ਨਹੀਂ ਹੈ ਨਾ ਡੈਡੀ ਜੀ? ਭਾਈ ਵਾਲਾ ਬੂਫਰ ਕੱਢਿਆ ਨਹੀਂ ਅਜੇ। ਹਾਂ, ਮੇਰੇ ਤੋਂ ਦੋ ਪਏ ਇਦਾਂ ਦੇ, ਉੱਪਰ ਹੀ ਪਏ।
ਅਸੀਂ ਵੀ ਲਵਾ ਲੈਣਾ ਹੁਣ ਗੱਡੀ 'ਚ।
ਸਾਡੀ ਗੱਡੀ 'ਚ ਕਹਿ ਡਮ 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 ਡਮ।
ਸਾਡੇ ਪਏ ਹੋਏ ਉਹ ਦੋ ਇਦਾਂ ਦੇ।
ਐਂਪ ਵੀ ਪਿਆ।
ਐਂਪ ਵੀ ਪਿਆ ਹੋਇਆ।
ਐਂਪ ਮੇਰੇ ਕੋਲ ਪਿਆ, ਗਰਾਜ 'ਚ ਹੀ ਪਿਆ ਐਂਪ।
ਅੱਛਾ ਜੀ, ਪਰ ਉਹ ਛੋਟਾ ਸਾਡੇ ਵਾਲਾ।
ਨਹੀਂ, ਹੁਣ ਆਪਾਂ ਆਨੇ, ਆਪਾਂ ਲਵਾ ਆਨੇ।
ਆਉਣ, ਕੋਈ ਗੱਲ ਨਹੀਂ, ਆਉਣਾ।
ਆਪਾਂ ਲਵਾ ਕੇ ਆਵਾਂਗੇ ਹੁਣ, ਜਾਂ ਖੜਨੀ ਆ।
ਭਰਾਵਾ ਲਵਾ ਲਵਾ ਕਢਾਏ ਆ।
ਨਹੀਂ ਲਵਾ।
ਨਹੀਂ, ਉੱਪਰ ਪਏ ਉਹ ਆ ਜਾਂਦਾ। ਕਿੰਨਾ ਹੁਣ ਵਿਆਹ ਲੰਘ ਗਿਆ, ਹੁਣ ਕਿਹੜੇ ਸਮਾਂ।
ਤੁਸੀਂ ਤੁਹਾਡਾ ਹੀ ਸਮਾਨ ਪਹਿਲਾਂ ਬਹੁਤ ਆ।
ਸਿਆਲ ਆ ਨਾ, ਸਿਆਲ 'ਚ ਵੈਸੇ ਬਹੁਤ ਹੋ ਜਾਂਦਾ।
ਧਿਆਨ।
ਉਹ ਝੋਲਾ ਅੰਦਰ ਨੂੰ ਕਰੋ ਉੱਪਰਲਾ।
ਉਹ ਹੌਲੀ। ਗੁੱਸਾ ਕਰ ਗਈ ਉਹ। ਕਹਿੰਦੀ ਮੈਨੂੰ ਰਹਿਣ ਨੂੰ ਬਾਹਲਾ ਜ਼ਿਆਦਾ ਚਿਰ ਕਿਹਾ ਨਹੀਂ, ਆਪਾਂ ਦੋ ਵਾਰ ਕਿਹਾ ਹਨਾ, ਤੇ ਚੱਲ ਰਹਿ ਲਾ, ਇੱਕ ਵਾਰ ਫੇਰ ਕਹਿ ਦਿੰਦੇ ਆ। ਚੰਗਾ ਡੈਡੀ, ਓਕੇ, ਬਾਏ ਬਾਏ।
ਵਲੌਗਰ ਸਾਹਿਬ, ਜਲਦੀ ਜਲਦੀ ਆਏ ਸਾਡੇ ਨਾਲ ਮਾਸੀ।
ਹਾਂ ਜ਼ਰੂਰ। ਮੰਤਰੀ ਸਾਹਿਬ, ਮੰਤਰੀ ਸਾਹਿਬ। ਕੀ ਲੈ ਆ? ਤੇਰਾ ਤਾਂ ਨੀ ਦਿਲ ਕਰਦਾ ਜਾਣ ਨਾਲ? ਹੈਂ? ਕਰਦਾ ਹੈਗਾ ਵਾ।
ਨਹੀਂ ਜਾਣਾ ਤੇ।
ਹੈਂ?
ਪੂਰੇ ਨੂੰ ਹੋ ਜਾ, ਨਹੀਂ ਜਾਣਾ।
ਚੱਲੇ ਆ। Bye bye, bye bye. ਆ ਜੀਂ ਫੇਰ ਮੰਤਰੀ ਸਾਹਿਬ। ਚਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਓ, ਫਿਰ ਮਿਲਦੇ ਆ ਅਗਲੇ ਬਲੌਗ 'ਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ, ਮਿਲਦੇ ਆ ਫਿਰ ਅਗਲੇ ਬਲੌਗ 'ਚ।